ਦੇਖੋ, ਚਲੋ ਜੋ ਇਨਸੀਡੈਂਟ ਹੋਇਆ ਉਹ ਬੜਾ ਮੰਦਭਾਗਾ ਹੈ, ਪਰ ਇੱਕ ਬੰਦੇ ਦੇ ਕਰਕੇ ਤੁਸੀਂ ਸਾਰਿਆਂ ਤੇ ਰੋਕ ਲਗਾਉਣਾ, ਇਹ ਜਿਹੜੀ ਉਹਨਾਂ ਦੀ america ਦੀ ਫੋਰਨ ਪਾਲਿਸੀ ਹੈ, ਇਹਦੇ ਤੇ ਭਾਰਤ ਨੂੰ ਜਿਹੜਾ ਜਵਾਬ ਹੈ ਉਹ ਦੇਣਾ ਚਾਹੀਦਾ। ਅਸੀਂ ਇਹਦੇ ਤੇ ਨਹੀਂ, ਇਸ ਤੋਂ ਅੱਗੇ ਵੀ ਬੜੀਆਂ ਗੱਲਾਂ ਤੇ ਜੋ ਟਰੰਪ ਕਰ ਰਹੇ ਆ ਉਹਦੇ ਤੇ ਕੇਂਦਰ ਸਰਕਾਰ ਤੋਂ, ਪ੍ਰਧਾਨ ਮੰਤਰੀ ਜੀ ਤੋਂ ਅਸੀਂ ਸਦਨ ਦੇ ਵਿੱਚ ਜਵਾਬ ਮੰਗਿਆ। ਪਹਿਲਾਂ ਤੁਸੀਂ ਦੇਖੋ ਕਿ ਸਾਡੇ ਭਾਰਤ ਦੇ ਨੌਜਵਾਨਾਂ ਨੂੰ ਬੇੜੀਆਂ ਲਾ ਕੇ ਇੱਥੇ ਛੱਡਿਆ ਗਿਆ, ਬੇਇੱਜ਼ਤ ਆ ਜਿਹੜਾ ਉਹ ਕੀਤਾ ਗਿਆ। ਉਸ ਤੋਂ ਇਲਾਵਾ ਜਦੋਂ ਰਾਸ਼ਟਰਪਤੀ ਬਣਿਆ ਹੀ ਬਣਿਆ ਟਰੰਪ, ਤਾਂ ਉਹਨੇ ਕਿਹਾ ਕਿ ਮੈਂ ਦੁਨੀਆ ਦੇ ਸਾਹਮਣੇ ਭਾਰਤ ਨੂੰ ਬੇਨਕਾਬ ਕੀਤਾ, ਤੇ ਅਸੀਂ ਉਦੋਂ ਨਹੀਂ ਕੁਝ ਬੋਲੇ। ਫਿਰ ਉਹ ਮੈਨੂੰ ਲੱਗਦਾ ਵੀ 40 ਵਾਰੀ ਕਹਿ ਚੁੱਕਿਆ ਕਿ ਜੀ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਲੜਾਈ ਹੈ ਮੈਂ ਬੰਦ ਕਰਵਾਈ, ਅਸੀਂ ਉਦੋਂ ਨਹੀਂ ਭਾਰਤ ਜਿਹੜਾ ਕਹ ਲਓ ਸਾਡੇ ਪ੍ਰਧਾਨ ਮੰਤਰੀ ਕੁਝ ਬੋਲੇ। ਜਦੋਂ ਆਪਰੇਸ਼ਨ ਸਿੰਦੂਰ ਤੇ ਵੀ ਬਹਿਸ ਹੋਈ ਤਾਂ ਪ੍ਰਧਾਨ ਮੰਤਰੀ ਜੀ ਘੰਟਾ ਬੋਲੇ, ਅਮਿਤ ਸ਼ਾਹ ਜੀ 1.5 ਘੰਟਾ ਬੋਲੇ, ਰੱਖਿਆ ਮੰਤਰੀ ਜੀ ਵੀ ਘੰਟਾ ਬੋਲੇ। ਇੰਨੇ ਸਮੇਂ ਦੇ ਵਿੱਚ ਅਸੀਂ ਤਾਂ ਕਹਿੰਦੇ ਪ੍ਰਧਾਨ ਮੰਤਰੀ ਅੱਧਾ ਘੰਟਾ ਹੋਰ ਬੋਲ ਲੈਂਦੇ, ਪਰ ਜੋ ਲੋਕਾਂ ਦੇ ਸਵਾਲ ਸੀ, ਵਿਰੋਧੀ ਧਿਰ ਦੇ ਸਵਾਲ ਸੀ ਕਿ ਟਰੰਪ ਜੋ ਕਹਿ ਰਿਹਾ ਉਹਦੇ 'ਚ ਕੀ ਸੱਚਾਈ ਹੈ, ਤੁਸੀਂ ਇੱਕ ਵਾਰੀ ਹਿੰਮਤ ਵੀ ਨਹੀਂ ਕੀਤੀ ਉਹਦਾ ਨਾਂ ਲੈ ਕੇ ਕਹਿਣ 'ਚ ਵੀ ਭਾਈ ਟਰੰਪ ਝੂਠ ਬੋਲਦਾ। ਸੋ ਭਾਰਤ ਸਾਡਾ ਬੜਾ ਕਹਿ ਲਓ ਵੀ ਆਪਣਾ ਸਾਡਾ ਇੱਕ ਇਤਿਹਾਸ ਹੈ ਗੌਰਵਮਈ ਭਾਰਤੀਆਂ ਦਾ। ਮੈਂ ਅੱਗੇ ਵੀ ਕਿਹਾ ਕਿ ਜਿਹੜੀ ਸਪਾਈਨ ਹੈ ਉਹ ਭਾਰਤ ਨੂੰ ਦਿਖਾਉਣੀ ਚਾਹੀਦੀ ਹੈ ਤੇ ਜਿਹੜਾ ਸਟੈਂਡ ਹੈ ਉਹ ਲੈਣਾ ਚਾਹੀਦਾ। ਉਹ ਸਾਨੂੰ ਰੋਜ਼ ਬੇਇੱਜ਼ਤ ਕਰ ਰਹੇ ਆ, ਰੋਜ਼ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ, ਅਸੀਂ ਫਿਰ ਵੀ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਅਸੀਂ ਮੂੰਹੋਂ ਆਵਾਜ਼ ਨਹੀਂ ਕੱਢ ਰਹੇ। ਸੋ ਜਿਹੜਾ ਮੋਦੀ ਜੀ ਦੁਬਾਰਾ ਦੁਬਾਰਾ ਕਹਿੰਦੇ ਰਹਿੰਦੇ 56 ਇੰਚ ਦਾ ਸੀਨਾ, 56 ਇੰਚ ਦਾ ਸੀਨਾ, ਮੈਂ ਕਹਿੰਦਾ ਵੀ ਚਾਹੇ ਛੋਟਾ ਵੀ ਹੋਵੇ ਪਰ ਰੀੜ੍ਹ ਦੀ ਹੱਡੀ ਤਾਂ ਹੋਣੀ ਚਾਹੀਦੀ ਜਿਹੜੀ ਤੁਸੀਂ ਦਿਖਾਓ ਤੇ ਪਤਾ ਲੱਗੇ ਵੀ ਦੁਨੀਆ ਸਭ ਤੋਂ ਡੈਮੋਕ੍ਰੇਸੀ ਜਿਹੜੀ ਵੱਡੀ ਹੈ ਉਹਦੇ ਤੁਸੀਂ ਪ੍ਰਧਾਨ ਮੰਤਰੀ ਹੋ। ਤੇ ਜਿਹੜਾ ਮੈਂ ਦੁਬਾਰਾ ਕਹਿਣਾ ਕਿ ਜਵਾਬ ਜੋ ਸਾਡੇ ਨਹੀਂ ਦੇਸ਼ ਦੇ ਲੋਕਾਂ ਦੇ ਹੈ, ਉਹਨਾਂ ਗੱਲਾਂ ਦਾ ਜਵਾਬ ਵੀ ਦੇਸ਼ ਦੀ ਸਰਕਾਰ ਨੂੰ ਦੇਣਾ ਚਾਹੀਦਾ।